ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਕੁਝ ਕੁ ਵਰਕ ਦੇ ਸੂਟ ਸ਼ੇਅਰ ਕਰਨ ਜਾ ਰਹੀ ਹਾਂ। ਆਰੀ ਵਰਕ ਦੇ ਆ, ਕੁਝ ਕੁ ਪਿਟਨ ਵਰਕ ਦੇ, machine ਵਰਕ ਦੇ, ਜਿੱਦਾਂ ਮਿਕਸ ਜਿਹੇ ਆ। ਤੁਸੀਂ ਪਲੀਜ਼ ਸਾਰੀ ਵੀਡੀਓ ਐਂਡ ਤੱਕ ਦੇਖਿਓ। ਕੱਲੇ ਕੱਲੇ ਸੂਟ ਦੀ ਤੁਹਾਨੂੰ ਡਿਟੇਲ ਦੇਵਾਂਗੇ, ਕੱਲਾ ਕੱਲਾ ਸੂਟ ਦਾ ਪ੍ਰਾਈਸ ਦੱਸਾਂਗੇ ਤੇ ਐਂਡ ਸਾਰਾ ਫੈਬਰਿਕ ਵਗੈਰਾ ਤੁਹਾਨੂੰ ਦੱਸ ਦੇਵਾਂਗੇ। ਇਹ ਵਾਲਾ ਸੂਟ ਹੈ, ਔਰਗੈਂਜ਼ਾ ਲਾਈਨਿੰਗ ਤੇ ਬਣਿਆ ਹੋਇਆ ਸੂਟ ਹੈ। ਇਹ ਵਿਦ ਦੁਪੱਟਾ ਇਹ ਆਪਣਾ 4000 ਦਾ ਸੂਟ ਰਹੂਗਾ ਵਿਦਆਊਟ ਸਟਿਚਿੰਗ। ਦੁਪੱਟਾ ਔਰਗੈਂਜ਼ਾ ਦਾ ਹੋਊਗਾ, ਨਾਲ ਲੇਸਿਸ ਦੀ ਡਿਜ਼ਾਈਨਿੰਗ ਹੋਊਗੀ ਦੁਪੱਟੇ ਤੇ। ਇਹਦੇ ਵਿੱਚ ਕਾਫੀ ਕਲਰ ਆਉਂਦੇ ਆ, ਬਹੁਤ ਸਾਰੇ ਕਲਰ ਮਿਲ ਜਾਣਗੇ। ਜਿਹੜਾ ਪਲੇਨ ਵਾਲਾ ਔਰਗੈਂਜ਼ਾ, ਉਹਦਾ ਪ੍ਰਾਈਸ ਘੱਟ ਹੈ, ਉਹ ਪਲੇਨ ਸੂਟ 700 ਦਾ। ਇਹ ਵਾਲੇ ਔਰਗੈਂਜ਼ਾ ਜਿਹੜਾ ਨਵਾਂ ਆਇਆ, ਇਹਦਾ ਪ੍ਰਾਈਸ ਜ਼ਿਆਦਾ ਹੈ। ਸੇਮ ਫੈਬਰਿਕ ਦੇ ਉੱਤੇ ਬਣਿਆ ਹੋਇਆ ਸੂਟ ਇਹ। ਸੈਂਟਰ, ਇਹ ਸੂਟ ਆਪਾਂ ਪਹਿਲਾਂ ਵੀ ਪਾਇਆ ਸੀ, ਉਹ ਸੋਲਡ ਹੋ ਗਿਆ ਸੀ। ਕਾਫੀ ਡਿਮਾਂਡ ਦੇ ਵਿੱਚ ਹੈ ਸੂਟ ਇਹ। ਨੈਕਸਟ ਦੁਬਾਰਾ ਰੈਡੀ ਕਰਵਾਇਆ ਆਪਾਂ ਇਹ ਸੂਟ। ਇਹਦੀ ਸਲੀਵਸ ਤੇ ਕੰਮ ਆਊਗਾ। ਦੁਪੱਟੇ ਇਹਨਾਂ ਨਾਲ ਆਪਾਂ ਔਰਗੈਂਜ਼ਾ ਦੇ, ਪਿਓਰ ਚਨੌਨ ਦੇ, ਜਿਵੇਂ ਵੀ ਕਸਟਮਰ ਦੀ ਡਿਮਾਂਡ ਹੁੰਦੀ ਆਪਾਂ ਰੈਡੀ ਕਰ ਦਿੰਦੇ ਆ। ਇਹ ਵਾਲਾ ਸੂਟ ਜਾਰਜੱਟ ਤੇ ਬਣਿਆ ਹੋਇਆ। ਇਹਦੇ ਪੈਨਲ ਦੇ ਵਿੱਚ ਤੇ ਘੇਰੇ ਤੇ ਕੰਮ ਆਊਗਾ। ਜਾਰਜੱਟ ਇਹ ਟਰਾਂਸਪੇਰੈਂਟ ਜਿਹੀ ਜਾਰਜੱਟ ਨਹੀਂ ਹੈਗੀ ਜਿਹੜੀ ਪਹਿਲਾਂ ਆਈ ਸੀ, ਬਹੁਤ ਹੀ ਸੋਹਣੀ ਜਾਰਜੱਟ ਹੈ। ਹੈਂਡ ਵਾਸ਼ ਸੂਟ ਨੇ ਇਹ, ਡਰਾਈ ਕਲੀਨ ਦਾ ਕੋਈ ਨਹੀਂ ਤੁਹਾਨੂੰ ਇਸ਼ੂ ਆਊਗਾ। ਇਹਦੀ ਸਲੀਵਸ ਤੇ ਕੰਮ ਹੋਊਗਾ। ਇਹਦਾ ਦੁਪੱਟਾ ਰਹੂਗਾ, ਟਾਈ ਡਾਈ ਦੁਪੱਟਾ ਹੋਇਆ ਵਾ, ਬੜਾ ਹੀ ਸੋਹਣਾ ਦੁਪੱਟਾ। ਇਹ ਵਰਕ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਇਹਨਾਂ ਦੀ ਲੈਂਥ 42, 43 ਤੱਕ ਲੈਂਥ ਰਹੂਗੀ, 20 ਤੋਂ ਲੈ ਕੇ 23, 24 ਤੱਕ ਘੇਰੇ ਆ ਜਾਣਗੇ। 20 ਤੋਂ ਉੱਪਰ ਘੱਟ ਵੱਧ ਜਿੰਨਾ ਮਰਜ਼ੀ ਬਣਾ ਲਓ, ਸਟੈਂਡਰਡ ਜਿਹੇ ਸਾਈਜ਼ ਹੁੰਦੇ ਆ। ਇਹ ਪਿਟਨ ਵਰਕ ਦੇ ਵਿੱਚ ਹੈ, ਗ੍ਰੀਨ ਕਲਰ। ਸ਼ਰਟ ਦੇ ਵਿੱਚ ਇਹਦੇ ਬੂਟੀ ਆਊਗੀ, ਇਹਦੀਆਂ ਸਲੀਵਸ ਆਉਣਗੀਆਂ। ਤੁਸੀਂ ਇਹ ਵਾਲਾ ਕੰਮ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹਦਾ ਪ੍ਰਾਈਸ ਵਿਦ ਦੁਪੱਟਾ 3500 ਰਹੂਗਾ। ਜਿਹੜਾ ਪਹਿਲਾ ਸੂਟ ਦਿਖਾਇਆ ਸੀ ਟਾਈ ਡਾਈ ਵਾਲੇ ਦੁਪੱਟੇ ਦਾ, ਉਹਦਾ ਪ੍ਰਾਈਸ ਵੀ, ਸੌਰੀ ਮੈਂ ਭੁੱਲ ਗਈ ਸੀ ਤੁਹਾਨੂੰ ਦੱਸਣਾ। ਇਹ ਵਾਲੇ ਸੂਟ ਦਾ, ਇਹਦਾ ਵੀ ਪ੍ਰਾਈਸ 3500 ਰਹੂਗਾ ਵਿਦ ਦੁਪੱਟਾ। ਫਿਰ ਆ ਗਿਆ ਗ੍ਰੇ ਕਲਰ, ਕਾਰਬਨ ਜਾਂ ਗ੍ਰੇ ਕਲਰ। ਇਹਦੇ ਵੀ ਪੈਨਲ ਦੇ ਵਿੱਚ ਵਰਕ ਹੈ। ਇਹਦੇ ਵਿੱਚ ਆਰੀ ਵਰਕ ਐਂਡ ਹੈਂਡ the touch ਦਿੱਤਾ ਹੋਇਆ। ਇਹ ਵਿਦ ਦੁਪੱਟਾ 3500 ਦਾ ਸੂਟ ਰਹੂਗਾ। ਇਹ ਇਹਦੇ ਕੰਮ ਸਲੀਵਸ ਤੇ ਕੀਤਾ ਹੋਇਆ, ਇਹੀ ਕੰਮ ਇਹਦੀ ਬਾਟਮ ਤੇ ਆਊਗਾ। ਇਹ ਇਹਦਾ ਦੁਪੱਟਾ। ਇਹ ਵਾਲੀ ਜਿਹੜੀ ਹਲਕੀ ਜਾਰਜੱਟ ਹੁੰਦੀ ਹੈ ਟਰਾਂਸਪੇਰੈਂਟ ਜਿਹੀ, ਇਹ ਉਹ ਵਾਲੀ ਜਾਰਜੱਟ ਤੇ ਬਣਿਆ ਹੋਇਆ। ਇਹ 2500 ਦਾ ਸੂਟ ਹੈ ਵਿਦਆਊਟ ਦੁਪੱਟਾ, ਹੈਂਡ ਵਰਕ ਦਾ ਕੰਮ ਕੀਤਾ ਹੋਇਆ।
ਇਹਦੇ ਵਿੱਚ ਆਰੀ ਦਾ ਕੰਮ ਆਊਗਾ ਘੇਰੇ ਦੇ ਵਿੱਚ, ਫਰੰਟ ਦੇ ਵਿੱਚ ਤਿੰਨ ਕਲੀਆਂ ਜਾਣਗੀਆਂ, ਆਰੀ ਐਂਡ ਹੈਂਡ the touch ਦਿੱਤਾ ਹੋਇਆ। ਇਹਦਾ ਦੁਪੱਟਾ ਰਹੂਗਾ। ਇਹਦਾ ਪ੍ਰਾਈਸ 3000 ਵਿਦ ਦੁਪੱਟਾ ਪ੍ਰਾਈਸ ਹੈ, ਵਿਦਆਊਟ ਸਟਿਚਿੰਗ ਪ੍ਰਾਈਸ ਦੱਸਿਆ ਮੈਂ ਤੁਹਾਨੂੰ। ਇਹ ਵਾਲਾ ਸੂਟ ਹੈ, ਜਿਵੇਂ ਪ੍ਰਿੰਟ ਤੇ ਅਸੀਂ ਰੈਡੀ ਕਰਦੇ, ਬਹੁਤ ਕਾਸਟਲੀ ਪੈ ਜਾਂਦੇ ਆ ਸੂਟ। ਇਹਨਾਂ ਦਾ ਫੈਬਰਿਕ ਹੀ ਜਿੱਦਾਂ 2500, 3000 ਤੱਕ ਫੈਬਰਿਕ। ਜਿਹੜਾ ਇਹ ਵਾਲਾ ਪਿਓਰ ਸਿਲਕ ਦੇ ਵਿੱਚ ਸੂਟ ਹੈ, ਟਿਸ਼ੂ ਦੇ ਵਿੱਚ, ਇਹ ਵਾਲਾ ਤੁਹਾਨੂੰ ਪਊਗਾ 3000 ਦਾ ਫੈਬਰਿਕ ਪਊਗਾ, 2000 ਦੇ ਦਾ ਵਰਕ ਹੈ। ਇਹ 5000 ਦਾ ਸੂਟ ਪੈਣਾ ਤੁਹਾਨੂੰ ਵਿਦਆਊਟ ਦੁਪੱਟਾ। ਵਿਦ ਸਟਿਚਿੰਗ ਹੋ ਕੇ ਵਾਲੇ ਸੂਟ ਚਲੇ ਜਾਂਦੇ ਆ 7500, 8000 ਤੱਕ। ਇਹ ਵਾਲੀ ਇਹਦੀ ਪਿਓਰ ਕਰੇਪ ਦੀ ਬਾਟਮ ਹੈ, ਤੁਸੀਂ ਫੈਬਰਿਕ ਚੈੱਕ ਕਰ ਸਕਦੇ ਹੋ। 5000 ਦਾ ਸੂਟ ਇਹ ਪਊਗਾ ਤੁਹਾਨੂੰ ਵਿਦਆਊਟ ਦੁਪੱਟਾ, ਵਿਦ ਦੁਪੱਟਾ 6000, 6200 ਤੱਕ ਸੂਟ ਪੈਣਾ ਤੁਹਾਨੂੰ ਵਧੀਆ ਪਿਓਰ ਦਾ। ਅਗਰ ਆਪਾਂ ਫੁੱਲ ਪਿਓਰ ਦਾ ਦੁਪੱਟਾ ਲਾਵਾਂਗੇ ਤਾਂ ਉੱਦਾਂ ਉੱਦਾਂ ਇਹਨਾਂ ਦੇ ਪ੍ਰਾਈਸ ਵੱਧ ਜਾਂਦੇ ਆ। ਤੇ ਇਦਾਂ ਦੇ ਪ੍ਰਿੰਟ ਹੋਰ ਵੀ ਤੁਸੀਂ, ਮਤਲਬ ਮੈਂ ਤੁਹਾਨੂੰ ਦਿਖਾ ਦਿੰਨੀ ਆ ਵੀ ਇਹ ਰੈਡੀ ਹੋ ਜਾਣਗੇ। ਜਿਵੇਂ ਅਸੀਂ ਪਹਿਲਾਂ ਇਹ ਪਾਏ ਹੋਏ ਸੀ, ਕਾਫੀ ਪ੍ਰਿੰਟ ਬਰੋਕੇਟ ਦੇ ਵਿੱਚ ਸੀ ਇਹ, ਇਹਦੇ ਕਾਫੀ ਕਲਰ ਸੀ। ਇਹਦੀਆਂ ਵੀ ਆਪਾਂ ਇਦਾਂ ਦੀਆਂ ਬਾਟਮ ਡਾਈ ਕਰਵਾ ਕੇ, ਹਲਕਾ ਜਿਹਾ ਵਰਕ ਕਰਵਾ ਕੇ ਪਾਏ ਸੀ ਸੂਟ, ਕਾਫੀ ਸਾਰਿਆਂ ਨੂੰ ਪਸੰਦ ਆਏ ਸੀ, ਉਹ ਸਾਰੇ ਸੋਲਡ ਹੋ ਗਏ ਸੀ। ਨੈਕਸਟ ਹੁਣ ਜਿੱਦਾਂ ਸੀਜ਼ਨ ਆ ਰਿਹਾ, ਵਿੰਟਰ ਵਾਲੀ ਕਲੈਕਸ਼ਨ ਸਾਡੇ ਕੋਲੋਂ ਹਜੇ ਕੁਝ ਰੈਡੀ ਨਹੀਂ ਹੋਇਆ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਨੀ ਆ। ਮੇਰੇ ਕੋਲੇ ਕਾਫੀ ਮੈਸੇਜ ਆਉਂਦੇ ਵਿੰਟਰ ਕਲੈਕਸ਼ਨ, ਉਹ ਨੈਕਸਟ ਮੰਥ ਤੋਂ ਆਪਾਂ ਸ਼ੁਰੂ ਕਰ ਦਾਂਗੇ। ਪਲੇਨ ਸਟੱਫ ਆਏ ਆ ਆਪਣੇ ਕੋਲ, ਵਿੰਟਰ ਵਾਲੇ ਪਲੇਨ ਸਟੱਫ ਆਏ ਆ। ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਵਿੰਟਰ ਕਲੈਕਸ਼ਨ ਕੁਝ ਕੁ ਆਈ ਹੈ ਜਿਹੜੀ, ਉਹ ਜਿੱਦਾਂ ਆਪਾਂ ਰੈਡੀ ਕਰਨੇ ਆ, ਉਹ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ।